ਸਮਾਂ ਇਸ ਵਕਤ ਰਾਤ ਦਾ 1:30 ਵੱਜਿਆ ਹੋਇਆ। ਪਾਣੀ ਦਾ ਢੋਲਾ ਭਰ ਰਹੇ ਆ ਭਾਖੜਾ ਨਹਿਰ ਵਾਲੇ ਨਲਕੇ ਤੋਂ, ਸਰਦੂਲਗੜ੍ਹ ਤੋਂ ਬਠਿੰਡਾ ਰੋਡ ਦੇ ਉੱਤੇ। ਹਾਂ, ਖੇਤ ਜਾਣ ਲੱਗੇ ਆ, ਬੋਰ ਚਲਾਉਣੇ ਆ ਜਾ ਕੇ ਦੋ। ਲਾਈਟ 8 ਵਜੇ ਆਊਗੀ। ਇੱਕ ਕਿੱਲਾ ਕੱਦੂ ਤਿਆਰ ਕਰਨਾ ਦਿਨ ਚੜ੍ਹਦੇ ਨੂੰ ਝੋਨਾ ਲਾਉਣ ਵਾਸਤੇ। ਤੇ ਮੈਂ ਤੇ ਆਪਣਾ ਗੱਗੂ ਤੇ ਅਸੀਂ ਘੋਲ ਜੀ ਕਰਦੇ ਕਰਦੇ ਆ ਢੋਲਾ ਜਿਹਾ, ਮੈਂ ਕਿਹਾ ਚੱਲ ਹੁਣੀ ਭਰ ਕੇ ਲੈ ਜਾਂਦੇ ਆ, ਨਾਲੇ ਤਾਂ ਆਪਾਂ ਰਾਤ ਨੂੰ ਪਾਣੀ ਪੀ ਲਾਂਗੇ, ਨਾਲੇ ਦਿਨ ਚੜ੍ਹਦੇ ਨੂੰ ਆ ਕੇ ਉਹ ਮੰਗਣਗੇ ਝੋਨਾ ਲਾਉਣ ਵਾਲੇ। ਤੇ ਉਹਨਾਂ ਨੂੰ ਕੱਲ੍ਹ ਅਸੀਂ ਕੈਂਪਰ 'ਚ ਪਾਣੀ ਲਿਆ ਕੇ ਦਿੱਤਾ ਸੀਗਾ। ਦਿਨ 'ਚ ਜਦੋਂ ਮੁੱਕ ਜਾਂਦੇ ਸੀਗੇ, ਦੋ ਕੈਂਪਰ ਸੀ, ਚਲੋ ਹੋਰ ਭਰ ਲਿਆਉਂਦੇ ਸੀਗੇ, ਇੱਥੋਂ ਭਰ ਕੇ ਲੈ ਜਾਂਦੇ ਸੀ ਜਾਂ ਦੂਜੇ ਨਹਿਰ ਵਾਲੇ ਨਲਕੇ ਤੋਂ, ਮਤਲਬ ਪੁਰਾਣੇ ਪੁਲ ਤੋਂ, ਇਹੋ ਜਿਹਾ ਨਲਕਾ ਉੱਧਰ ਵੀ ਆ। ਤੇ ਉਹ ਕਹਿੰਦੇ ਤੜਕੇ ਸਾਨੂੰ ਵੱਡਾ ਢੋਲਾ ਭਰ ਕੇ ਲਿਆ ਕੇ ਦੇ ਦਿਓ, ਕਿ 100, 50, 80 ਲੀਟਰ ਜਿੰਨਾ ਵੀ ਹੈਗਾ, 50 ਲੀਟਰ ਹੈਗਾ। ਚਲੋ ਅਸੀਂ ਚੱਕ ਲਏ ਕਰਾਂ ਵੀ ਚਲੋ ਫਿਰ ਤੁਸੀਂ ਖੁਸ਼ ਹੋ ਜਾਓ। ਕਹਿੰਦੇ ਅਸੀਂ ਸਵੇਰੇ ਬਰਫ਼ ਲੈ ਕੇ ਆਵਾਂਗੇ, ਕਹਿੰਦਾ ਢੋਲਾ ਲਿਆ ਦਿਓ ਤੁਸੀਂ ਭਰ ਕੇ। ਮੈਂ ਕਿਹੜਾ ਗੱਗੂ
ਕੋਈ ਨਹੀਂ, ਗੇਟ ਦਵਾਂ ਕਿਵੇਂ ਕਰੂੰ ਫਿਰ।
ਟੈਟ ਆ ਕੰਮ ਮਾੜਾ ਜਿਹਾ। ਗ੍ਰਾਮ ਪੰਚਾਇਤ ਸੂਰਤੀਆ ਆਪ ਜੀ ਨੂੰ ਜੀ ਆਇਆਂ ਆਖਦੀ ਆ ਸਾਡੇ ਬਲੌਗ ਦੇ ਵਿੱਚ। ਵਾਹਿਗੁਰੂ। ਸਮਾਂ ਹੋ ਗਿਆ ਇਸ ਵਕਤ 3 ਵਜੇ ਦਾ। 2 ਕੁ ਵਜੇ ਚਲਾਤੇ ਸੀ ਆਪਣੇ ਦੋਨੇ ਬੋਰ। ਇੱਧਰ ਆਪਣਾ ਟਰੈਕਟਰ ਫਿੱਟ ਕਰ ਦਿੰਦੇ ਹੁੰਦੇ ਹੈਗੇ ਤੇ ਉਧਰ ਇੰਜਣ ਚਲਾਇਆ ਆ ਤੇ ਇੱਧਰ ਆਪਣਾ ਆਸਣ ਲਾ ਲਿਆ। ਹਾਂ, ਭਾਈ ਸਾਹਿਬ ਗੱਗੂ ਸਿੰਘ ਹੋਰੇ ਕਹਿੰਦੇ 10 ਤਾਂ ਰੇਹੜੀ 'ਚ ਪੈਣਗੇ ਤੇ ਆਪਣਾ ਮੰਜੇ ਤੇ ਲਾ ਲਿਆ ਆਸਣ। 3 ਵਜੇ, 5 ਕੁ ਵਜੇ ਤੱਕ 2 ਘੰਟੇ ਲੰਮ ਲੇਟ ਹੁੰਦੇ ਆ। ਇੱਕ ਮੰਜਾ ਪਰੇ ਪਿਆ ਸੀ ਥੋੜ੍ਹੇ ਦੂਰ, ਮੈਂ ਕਿਹਾ ਛੱਡ ਕਿੱਧਰ ਚੱਕਣ ਜਾਵਾਂਗੇ। ਤੇ ਰੇਹੜੀ ਵਾਲਾ ਕੰਮ ਵੀ ਠੀਕ ਆ। ਤੇ ਇੱਧਰ ਰੇਹੜੀ 'ਚ ਪਿਆ ਪਾਣੀ ਦਾ ਢੋਲਾ, ਐਂ ਲੱਗੀ ਜਾਂਦਾ ਜਿਵੇਂ ਪਾਣੀ ਫਰਿੱਜ 'ਚੋਂ ਕੱਢ ਕੇ ਲਿਆਂਦਾ ਤੇ ਪਾਸੇ ਨੂੰ ਪਾਣੀ ਤਰੇੜਾਂ ਛੱਡੀ ਜਾਂਦਾ। 3:45 ਵਜੇ ਦਾ ਸਮਾਂ ਹੋ ਗਿਆ। ਗੱਗੂ ਦਾ ਪੈਣ ਸਾਰ ਹੀ ਘੂਕ ਬਣ ਗਿਆ। ਇਹ ਹਮੇਸ਼ਾ ਹੀ ਕਰਦਾ ਹੁੰਦਾ ਜਦੋਂ ਰਾਤ ਨੂੰ ਖੇਤ ਹੁੰਦੇ ਆ, ਇਹਨੂੰ ਫਿਰ ਮੈਂ ਤੜਕੇ ਤੱਕ ਉਠਾਉਂਦਾ ਨਹੀਂ ਜੇ ਕੋਈ ਕੰਮ ਹੋਵੇ ਵੀ। ਤੇ ਆਹ ਗਰਮੀ ਵਾਲਾ ਮਾਹੌਲ ਆ, ਥੋੜ੍ਹਾ ਜਿਹਾ ਹਵਾ ਹੁਣ ਚੱਲੀ ਆ ਮਿੱਠੀ ਮਿੱਠੀ ਜੀ।
ਤੇ ਹੁਣ ਪੱਤੇ ਜੇ ਰਮਕਣ ਲੱਗੇ ਆ ਥੋੜ੍ਹੇ ਜਿਹੇ, ਤੇ ਹੁਣ ਆਪ ਨੂੰ ਵੀ ਥੋੜ੍ਹਾ ਜਿਹਾ ਆਰਾਮ ਆਇਆ ਹੈਗਾ। ਤੇ ਇਸ ਤੋਂ ਪਹਿਲਾਂ ਤਾਂ ਬਸ ਕੋਈ ਕੋਈ ਮੱਛਰੀ ਜਿਹੀ ਤੰਗ ਕਰੀ ਜਾਂਦੀ ਸੀ ਤੇ ਨਾਲ ਗਰਮੀ। ਤੇ ਹੁਣ ਸ਼ਾਇਦ ਘੰਟਾ ਕੁ ਆਪਾਂ ਵੀ ਟਿਕ ਜਾਈਏ। ਬਾਕੀ ਸੋਹਣਾ ਮਾਹੌਲ ਆ, ਚੱਲੀ ਜਾਂਦਾ ਕੰਮ ਮੱਠਾ ਮੱਠਾ। ਤੇ ਇੱਥੋਂ ਉਹਦੀ ਬੈਟਰੀ ਮਾਰ ਛੱਡੀ ਦੀ ਆ ਕਿ ਹਾਂ ਸਹੀ ਆ, ਲੋਟ ਆ। 5:30 ਵਜੇ ਦਾ ਵੇਲਾ ਹੋ ਗਿਆ ਤੇ ਨੌਜਵਾਨ ਮਨਪ੍ਰੀਤ ਪਹੁੰਚ ਗਿਆ ਆਪਣੇ ਨਾਲ ਖੇਤ, ਤੇ ਇੱਧਰੋਂ ਗੱਗੂ ਵੀ ਉੱਠ ਖੜਿਆ। ਚੰਗੀ ਨੀਂਦ ਆਈ ਗੱਗੂ ਏ? ਇਹਨੇ ਤਾਂ ਜਮਾਂ ਪਾਸਾ ਹੀ ਨਹੀਂ ਮਾਰਿਆ ਤੇ ਮੈਂ ਸੁੱਤਾ ਨਹੀਂ, ਮਛਰੀ ਜੀ ਲੜੀ ਗਈ। ਕਿਵੇਂ ਆ ਨੌਜਵਾਨ?
ਠੀਕ ਆ, ਵਧੀਆ। ਮੱਛਰ ਤਾਂ ਨਹੀਂ ਲੜਿਆ?
ਭਰ ਗਿਆ। ਮੱਛਰ ਤਾਂ ਹੈਗਾ ਯਾਰ, ਹੈ ਢਾਵਾਂ ਟੱਲਾ ਜੀ ਹੈਗਾ।
ਆ ਬੰਦ ਕਰ ਦਿੰਦੇ ਫਿਰ, ਬਾਹਲਾ ਪਾਣੀ ਵੀ
ਬਸ ਕਰਦੇ ਆ ਬੰਦ। ਮੈਂ ਉਧਰ ਮੱਥੇ ਤੇ ਦੇਖਣ ਜਾਂਦਾ ਸੀਗਾ, ਫਿਰ ਮੈਂ ਬਹਿ ਗਿਆ।
ਗੱਗੂ
ਲਾ ਦੇ ਗੱਗੂ ਟਰੈਕਟਰ। ਆ ਕੌਲਾ ਚੱਕ ਲੈ, ਚਾਹ ਪਾ ਲਈ, ਖੁੱਲ੍ਹ ਕੇ ਪੀ ਨਜ਼ਾਰੇ ਨਾਲ ਚਾਹ। ਹਾਂ, ਸਵੇਰੀ ਚਾਹ, ਚੜ੍ਹਦਾ ਹੋਇਆ ਸੂਰਜ, ਬੋਲਦੇ ਹੋਏ ਪੰਛੀ ਤੇ ਖੇਤਾਂ ਦਾ ਖੂਬਸੂਰਤ ਨਜ਼ਾਰਾ। ਤੇ ਮਨਪ੍ਰੀਤ ਨੇ ਜੋੜ ਲਿਆ ਟਰੈਕਟਰ ਆ ਕੇ ਇੱਧਰ ਕੱਦੂ ਨੂੰ। ਤੇ ਖੈਰ ਆਹ ਸੀਨ ਬਹੁਤ ਪਿਆਰਾ ਬਣੀ ਜਾਂਦਾ ਇੱਧਰਲਾ, ਹਾਂ, ਚੜ੍ਹਦੇ ਸੂਰਜ ਵਾਲਾ ਮਾਹੌਲ ਬਹੁਤ ਸੋਹਣਾ ਹੁੰਦਾ। ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 19 ਜੂਨ, 6 ਹਾੜ, ਵਰ੍ਹਾ 2024 ਤੇ ਸਵਾਗਤ ਆ ਸਾਰਿਆਂ ਦਾ, ਜੀ ਆਇਆਂ ਨੂੰ ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਦੂਜਾ ਦਿਨ ਆ ਝੋਨਾ ਲਾਉਂਦਿਆਂ ਨੂੰ। ਕੱਲ੍ਹ ਲਾ ਗਏ ਸੀਗੇ 2 ਕਿੱਲਿਆਂ 'ਚ, ਥੋੜ੍ਹਾ ਜਿਹਾ ਛੱਡ ਗਏ ਸੀਗੇ ਇੱਧਰ ਉਹ। ਤੇ ਅੱਜ ਹੁਣ ਆਉਣ ਵਾਲੇ ਹੈਗੇ, ਕਹਿੰਦੇ ਸੀ ਛੇਤੀ ਆ ਜਾਂਗੇ, ਪਰ ਪਹੁੰਚੇ ਨਹੀਂ ਆ। ਚੱਲ ਪਹਿਲਾ ਦਿਨ ਸੀ ਕੱਲ੍ਹ, ਨੌਜਵਾਨ ਥੱਕ ਗਏ ਹੋਣਗੇ ਥੋੜ੍ਹੇ ਜਿਹੇ, ਉੱਠਣ 'ਚ ਕਈ ਵਾਰੀ ਘੋਰੀ ਜਿਹਾ ਹੋ ਜਾਂਦਾ ਬੰਦਾ। ਤੇ ਖੈਰ ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ। ਲਾਈਟ ਆਊਗੀ 8 ਵਜੇ ਤੇ ਉਹਨਾਂ ਨੂੰ ਆਹ ਕਾਂਟੇ ਬਦਲ ਕੇ ਰੱਖਦੇ ਆ, ਆਪਣੇ ਪਾਈਪਾਂ ਪੂਪਾਂ ਪਰੇ ਉਹ ਪਰਲੇ ਵਾਹਣ 'ਚ ਪਾਣੀ ਪੈਂਦਾ ਕਰ ਦਿਆਂਗੇ। ਤੇ ਬਾਕੀ ਰਿਪੋਰਟ ਡਨ ਆ। ਤੁਸੀਂ ਲਾਈਕ ਵਾਲਾ ਅੰਗੂਠਾ ਲਾਜ਼ਮੀ ਦੱਬ ਦਿਓ, ਬੇਨਤੀ ਇਹ ਆ, ਜਰੂਰ ਲਾਈਕ ਕਰ ਦਿਆ ਕਰੋ ਵੀਰ ਬਣ ਕੇ, ਭੁੱਲਿਆ ਨਾ ਕਰੋ। ਨਵੇਂ subscribe ਕਰ ਲਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਜਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ।
ਸੁਣਾਏ ਜਾਣਗੇ। ਉਹ ਜਮੀ ਭਰ ਲਿਆ ਉਹ। ਪਹੁੰਚ ਗਏ ਭਾਈ ਨੇਬੀ ਐਂਡ ਪਾਰਟੀ। ਹਾਂ, ਆਪਣੇ ਵਾਅਦੇ ਮੁਤਾਬਕ ਹਲਕਾ ਜਿਹਾ ਲੇਟ ਨੇਗੇ। ਚੱਲ ਦੂਜਾ ਦਿਨ ਸੀਗਾ, ਕਈ ਵਾਰੀ ਉੱਠਣ ਚ ਹੋ ਜਾਂਦਾ ਹੈ, ਉੱਠਣ ਚ ਹੋ ਜਾਂਦਾ। ਹਾਂ, 6 ਵਜੇ ਪਹੁੰਚ ਗਏ, 5 ਵਜੇ ਕਹਿੰਦੇ ਸੀ ਇਹ। ਹਾਂ ਠੀਕ ਆ ਬਾਈ। ਤੇ ਕੈਂਪਰ ਭਰ ਲਏ ਬਰਫ਼ ਦਾ। ਪਾਣੀ ਤਾਂ ਆ ਵੀ ਠੰਡੇ ਹੀ ਪਿਆ ਬਈ, ਹਲੇ ਅਸੀਂ ਆਉਂਦੇ ਹੋਏ ਭਰ ਕੇ ਲਿਆਏ ਸੀਗੇ ਤੜਕੇ। ਹਾਂ। ਚੜ੍ਹਦੀ ਕਲਾ ਚ ਮਾਹੌਲ ਆ। ਤੇ ਮੈਂ ਕਿਹਾ ਡਰਾਈਵਰ ਦਾ ਥੋੜਾ ਜਿਹਾ ਖਿਆਲ ਰੱਖਿਆ ਜਾਵੇ, ਚਾਹ ਪਿਆ ਦਿੰਨੇ ਆ। ਚੱਲਦੇ ਚੱਲਦੇ ਨੂੰ ਉਹ ਵੀ ਕਾਹਲ ਕਰੀ ਜਾਂਦੇ ਆ। ਵੈਸੇ ਉਧਰਲਾ ਲਾਉਂਦੇ ਲਾਉਂਦੇ ਉਹਨੇ ਇਹ ਕੱਦੂ ਆ ਨਿਪਟਾ ਹੀ ਦੇਊਗਾ। ਚਾਹ ਮੰਗਦਾ ਸੀ, ਚਾਹ ਪੀ ਲਾ, ਪੀ ਲਾ ਹੁਣ ਜਦੋਂ ਲਈ ਆਇਆ। ਅੱਛਾ ਰੱਖਿਆ ਲਾਈ ਨਾ ਹੋ ਆਉਣਾ ਉਹ ਕਿਆਰੀ ਜਬ ਨੱਕਾ ਕਰਿਆ ਆਵਾਂ ਫੱਕ ਵਾਲੀ ਚ।
ਫਿਰਦਾ ਰਿਸਕ ਤੇਰੇ ਕਰਕੇ ਰਕਾਨੇ ਮੁੰਡਾ ਬੇਲੀ ਕੱਟਦਾ ਨਹੀਂ ਦੀ ਬੁੱਕਲ ਮਾਰੀ ਹੋ ਗਈ ਗਿੱਲੀ
ਘੱਟ ਬੰਦੇ ਹੋਣਗੇ, ਘੱਟ ਨੂੰ ਟੈਨਸ਼ਨ ਰਹਿੰਦੀ ਹੈ ਵੀ ਯਾਰ ਫੱਕ ਪੂਰੀ ਕਰਨੀ ਆਪਾਂ।
ਚੈੱਕ ਵੀ ਮਾਹੌਲ ਹਾਂ ਫੜ ਗਿਆ ਜ਼ੋਰ। ਹੁਣ ਕਿਉਂ ਖੜ ਗਿਆ? ਪਹਿਲਾਂ ਮੈਂ ਕਹੀ ਆ ਬਈ ਹੱਥ ਪਵਾ ਲੈ ਮੇਰਾ, ਮੈਂ ਲੈ ਜਾਂਦੇ ਦੋਨੇ। ਕਹਿੰਦਾ ਨਾ ਬੱਸ, ਕਹਿੰਦਾ ਪਰੇ ਹੋ ਜਾ ਤੂੰ। ਆ ਸੰਗਲ ਕੱਢ, ਆਪਦਾ ਸੰਗਲ ਉੱਥੇ ਪਾ। ਨਾ ਇਨਸਾਫੀ ਹੋ ਗਈ ਤੇਰੇ ਨਾਲ। ਚੱਲ ਪਰਾਂ ਦੂਰ ਚੱਲੀ ਮਾੜਾ ਜਿਹਾ, ਗਿੱਟਿਆਂ ਤੇ ਨਾ ਮਰਵਾ ਦੀ ਇਹਨੂੰ। ਇੱਧਰਲੀ ਕੰਨੀ ਤੇ ਉੱਥੇ। ਵਾਟਰ ਟਪਾ ਦੀ ਕੋਈ ਚੱਕਦਾ। ਪਿੱਛੇ ਮਾੜਾ ਜਿਹਾ।
ਅੱਛਾ, ਆਈ ਜਾਂਦੀ ਹਵਾ ਨਾਲ, ਹਵਾ ਨਾਲ ਆਈ ਜਾਂਦੀ ਆ।
ਕੋਈ ਨਾ, ਹੋਰ ਪਟਨਾ ਲੱਗ ਗਈ, ਦੁਬਾਰੇ ਕਰ ਰਹੇ।
ਸ਼ੁਕਰੀਆ।
ਵੀਡੀਓ 'ਚ ਬਾਹਲੀ ਸੋਹਣੀ ਲੱਗਦੀ ਝੱਗ ਜੀ ਨਾ। ਹਾਂ। ਲੈ ਧੱਕੇ ਨੂੰ ਅੱਗੇ। ਸਮਾਂ ਹੋ ਗਿਆ ਪੂਰਾ 1 ਵਜੇ ਦਾ। ਸਵੇਰੇ ਤੋਂ ਬਾਅਦ ਵਾਹਵਾ ਟਾਈਮ ਹੋ ਗਿਆ, ਹੁਣ ਬਲੌਗ ਨਹੀਂ ਬਣਾਇਆ। ਪਹਿਲਾਂ ਉਹ ਝੋਨਾ ਲਾਉਣ ਵਾਲੇ ਵੀ ਪੁੱਛੀ ਜਾਂਦੇ ਸੀਗੇ, ਬਾਈ ਅੱਜ ਬਲੌਗ ਨਹੀਂ ਬਣਾਉਂਦਾ। ਬਾਈ ਤਾਂ ਮੈਂ ਕਿਹਾ ਰਾਤ 1:30 ਵਜੇ ਦਾ ਲੱਗਿਆ ਬਲੌਗ ਬਣਾਉਣ, ਤੇ ਮੈਂ ਕਿਹਾ ਬਾਈ ਥੱਕ ਗਿਆ, ਉਹ ਹੱਸ ਪਏ ਨੇ ਨਾਲ। ਤੇ ਖੈਰ ਕੰਮ ਧੰਦਾ ਕਰਦੇ ਫਿਰਦੇ ਸੀ, ਵੱਟਾਂ ਵੁੱਟਾਂ ਪੋਚਦੇ ਫਿਰਦੇ ਸੀ। ਹੁਣ ਉਹ ਉੱਥੇ ਡੱਗੀ ਤੇ 7-8 ਜਣੇ ਇਕੱਠੇ ਹੋਈ ਬੈਠੇ ਨੇਗੇ, ਉੱਥੇ ਨਹਾ ਕੇ ਆਇਆ। ਮਨਪ੍ਰੀਤ ਦੀ ਨਿਗਾਹ ਵੀ ਉੱਧਰ ਹੀ ਆ ਕਿ ਮੈਂ ਵੀ ਕਦੋਂ ਕੱਦੂ ਕਰਕੇ ਉੱਧਰ ਨਹਾਉਣ ਜਾਵਾਂ। ਤੇ ਇੱਧਰ ਨਹਾ ਕੇ ਇੱਕ ਫੇਰ ਵੱਟ ਤੇ ਪੋਚਾ ਲਾਇਆ। ਤੇ ਕਈ ਸਾਰੇ ਵੀਰ ਪੁੱਛਦੇ ਸੀਗੇ ਕਿ ਬਾਈ ਹਾਂ ਤੁਹਾਡੇ ਪਿੰਡ ਵਾਲੇ ਨਹੀਂ ਲਾਉਂਦੇ ਗੇ ਝੋਨਾ, ਜਾਂ ਕਈ ਕਹਿੰਦੇ ਬਈ ਪਿੰਡ ਵਾਲਾ ਵੀ ਪਿੰਡ ਦੀ ਲੇਬਰ ਤੋਂ ਜਾਂ ਏਰੀਏ ਦੀ ਲੇਬਰ ਤੋਂ ਲਵਾਉਂਦੇ ਆ ਝੋਨਾ, ਵਧੀਆ ਗੱਲ ਹੈਗੀ। ਬਈ ਇਹ ਬਈ ਸਾਡੇ ਬਹੁਤ ਘੱਟ ਆਉਂਦੇ ਆ ਟਾਵੇਂ ਘਰ, ਜਿਹਦੇ ਕੋਈ ਬਾਹਲਾ ਵਾਹਣ ਹੈਗਾ ਆਪਦੇ ਲਿਆਉਂਦੇ ਆ, ਉਹ ਉਹਨਾਂ ਦੀ ਲਾਉਂਦੇ ਆ। ਜੇ ਕਿਸੇ ਦੇ ਦੂਜੇ ਦੇ ਲਾਉਣ ਵਗ ਵੀ ਜਾਣ ਤਾਂ ਉਹ ਰਾਂਦ ਜੀ ਵੱਢ ਆਉਂਦੇ ਹੈਗੇ। ਆ ਵੇਲੇ ਵੇਲੇ ਉਹ ਡੇਢ ਡੇਢ, ਦੋ ਦੋ, ਢਾਈ ਤਿੰਨ ਗਿੱਠਾਂ ਤੇ ਬੂਟਾ ਪਿਆ ਹੁੰਦਾ ਗਾ, ਕੋਈ ਸਵਾਦ ਵਾਲੀ ਗੱਲ ਜੀ ਨਹੀਂ ਆ। ਪਿੰਡ ਵਾਲੀ ਲੇਬਰ ਹੁੰਦੀ ਆ, ਇਹ ਸੋਹਣੀ ਲਾਉਂਦੀ ਆ ਨਾਲ ਦੇ ਪਿੰਡ ਦੇ, ਹਾਲਾਂਕਿ ਥੋੜ੍ਹਾ ਜਿਹਾ ਪਰੇ ਆ ਪਿੰਡ। ਆਪਣੇ ਪਿੰਡ ਦੇ ਵੀ ਬਹੁਤ ਪਾਰਟੀਆਂ ਵਾਧੂ ਲਾਉਂਦੇ ਆ ਸੁੱਖ ਨਾਲ। ਤੇ ਪਿਛਲੇ ਸਾਲ ਬਸ ਇਹਨਾਂ ਨਾਲ ਮਨ ਜਿਹਾ ਮਿਲ ਗਿਆ, ਇਹਨਾਂ ਨੇ ਠੀਕ ਲਾਇਆ ਝੋਨਾ। ਐਤਕੀ ਫਿਰ ਇਹ ਆ ਗਏ, ਕਹਿੰਦੇ ਬਈ ਝੋਨਾ ਲਾਵਾਂਗੇ। ਮੈਂ ਕੋਈ ਗੱਲ ਨਹੀਂ ਜੀ ਆਇਆਂ ਨੂੰ ਬਈ ਲਾ ਦਿਓ। ਫਿਰ ਇਹਨਾਂ ਨਾਲ ਗੱਲਬਾਤ ਕਰ ਲਈ, ਇਹਨਾਂ ਨੇ ਵੀ ਕੱਲ੍ਹ ਆਪਣਾ ਹੀ ਕੰਮ ਸ਼ੁਰੂ ਕਰਿਆ ਗਾ। ਤੇ ਬਾਕੀ ਇੱਕ ਵੀਰ ਪੁੱਛਦਾ ਸੀਗਾ ਕਿ ਬਾਈ ਤੁਹਾਡੇ ਲੇਬਰ ਨੂੰ ਰੋਟੀ ਦਿੰਦੇ ਆ? ਨਹੀਂ ਬਈ, ਲੇਬਰ ਨੂੰ ਰੋਟੀ ਨਹੀਂ, ਬਸ ਚਾਹ ਕੋਈ ਦੋ ਟਾਈਮ ਦੇ ਦਿੰਦਾ ਚਾਹ, ਕੋਈ ਤਿੰਨ ਟਾਈਮ ਆ। ਤੇ ਬਾਕੀ ਗੱਲਾਂ ਬਾਤਾਂ ਠੀਕ ਆ, ਬਹੁਤ ਸੋਹਣੇ, ਬਹੁਤ ਸਾਰੇ ਵੀਰ ਬਹੁਤ ਸੋਹਣੇ ਕਮੈਂਟ ਕਰੀ ਜਾਂਦੇ ਆ। ਤੇ ਇੱਕ ਵਾਰ-ਵਾਰ ਬਹੁਤ ਸਾਰੇ ਵੀਰ ਦਰਖਤ ਦੀ ਕਹਿੰਦੇ ਆ ਕਿ ਬਾਈ ਦਰਖਤ ਲਾ ਲਓ। ਜਿਹੜਾ ਨਵਾਂ ਜੁੜਦਾ ਉਹਨਾਂ ਨੂੰ ਤਾਂ ਇਹ ਹੋਣਾ ਵੀ ਦਰਖਤ ਹੈ ਹੀ ਨਹੀਂਗਾ। ਇਸ ਲਾਈਨ ਤੇ ਵੀਰੇ ਲਗਭਗ 18-20 ਦਰਖਤ ਸੀਗੇ। ਹਾਂ, ਖੇਤ ਦੇ ਮੱਥੇ ਜਿੱਥੇ ਜੀ ਕਰਦਾ ਸੀ ਉੱਥੇ ਬੈਠ ਲੈਂਦੇ ਸੀਗੇ ਕਿ ਜਾਮਣਾ, ਅੰਬ, ਇੱਥੇ ਅਮਰੂਦਾਂ ਦੇ ਬੂਟੇ ਸੀ 6-7 ਇੱਥੇ, ਡੇਕਾਂ ਸੀ, ਸਫੈਦੇ ਸੀਗੇ ਤੇ ਸੋਹਣੀ ਛਾਂ ਸੀਗੀ, ਜਿੱਥੇ ਜੀ ਕਰਦਾ ਸੀ ਬੈਠ ਲੈਂਦੇ। ਹੁਣ ਇਹ ਪਾਈਪ ਲਾਈਨ ਪਈ ਹੈਗੀ ਆ ਸਾਹਮਣੇ, ਹਾਂ ਆਹ ਨੱਕਾ ਜਿਹੜਾ ਇਹ ਹੁਣ ਜਿਹੜੇ ਨਵੀਂ ਪਈ ਹੈਗੀ। ਤੇ ਪਾਈਪ ਲਾਈਨ ਦੀ ਗੱਲ ਤੋਂ ਯਾਦ ਆ ਗਈ, ਇਹ ਪਾਈਪ ਲਾਈਨ ਪਈ ਹੈ ਜਦੋਂ ਹੁਣ ਪੱਟੇ ਗਏ, ਜੇਸੀਬੀ ਨੇ ਪੱਟ ਤੇ ਸਾਰੇ। ਤੇ ਪਾਈਪ ਲਾਈਨ ਦੀ ਗੱਲ ਤੋਂ ਯਾਦ ਆ ਗਈ, ਤੇ ਕਈ ਵਾਰੀ ਅਕਸਰ ਹੀ ਕਮੈਂਟ ਆਏ ਹੈਗੇ ਆ ਕਿ ਬਾਈ ਇਹ ਪਾਈਪ ਲਾਈਨ ਦਾ ਕੋਈ ਫਾਇਦਾ ਨਹੀਂਗਾ ਤੇ ਇਹਦਾ ਕਿ ਤੁਹਾਨੂੰ ਪਤਾ ਲੱਗੂਗਾ ਦੁੱਖ। ਤੇ ਵੀਰ ਬਣ ਕੇ ਮੇਰੀ ਬੇਨਤੀ ਇਹ ਆ, ਜਦੋਂ ਇਹ ਗੱਲ ਕਰਦੇ ਹੁੰਦੇ ਆ ਨਾਲ ਤੁਸੀਂ ਆਪਦੀ ਉਹ ਗੱਲ ਦੱਸ ਦਿਆ ਕਰੋ ਕਿ ਕਿਹੜੀ ਗੱਲੋਂ ਤੁਸੀਂ ਇਹ ਗੱਲ ਕਹਿ ਰਹੇ ਹੋ, ਕਿਉਂ ਨਹੀਂ ਫਾਇਦਾ। ਸਾਡੇ ਤਾਂ ਪਿੰਡ ਬਈ ਪਹਿਲਾਂ ਦੂਜੇ ਹੋਰਾਂ ਮੋਗਿਆਂ ਤੇ ਵੀ ਪਈ ਹੋਈ ਆ ਪਾਈਪਲਾਈਨ। ਹਾਂ, ਸੁੱਖ ਨਾਲ ਸੋਹਣਾ ਦੁੱਗਣਾ ਡੂਢਾ ਪਾਣੀ ਲੱਗਣ ਲੱਗਿਆ ਸਾਰਿਆਂ ਦੇ। ਹਾਂ, ਸੋਹਣੀ ਗੱਲਬਾਤ ਆ, ਸੋਹਣੀਆਂ ਹੋਰ ਫਸਲਾਂ ਵੱਧ ਹੋਣ ਲੱਗ ਗਈਆਂ ਤੇ ਆਪਣੇ ਵੀ ਵਧੀਆ ਇੱਥੇ ਦੋ ਕੁ ਬਾਰੀਆਂ ਲਾ ਲਈਆਂ। ਖੜੀ ਨਹਿਰ 'ਚ ਵੀ ਸੋਹਣਾ ਪਾਣੀ ਲੱਗ ਗਿਆ, ਖੜੀ ਨਹਿਰ 'ਚ ਵੀ ਓਨਾ ਉਤਰੇ ਹੋਏ ਪਾਣੀ 'ਚ ਵੀ ਓਨਾ ਪਾਣੀ ਲੱਗ ਗਿਆ ਜਿੰਨਾ ਭਰੀ ਨਹਿਰ ਤੇ ਲਾਉਂਦੇ ਹੁੰਦੇ ਸੀ। ਪਹਿਲਾਂ ਵੀ ਇਹ ਗੱਲ ਦੱਸੀ ਸੀ ਆਪਣੀ ਬਾਰੀ ਵਾਲੇ ਦਿਨ।
ਤੇ ਬਾਕੀ ਠੀਕ ਆ ਮਾਹੌਲ। ਬਸ ਬੇਨਤੀ ਇਹੀ ਆ ਕਿ ਜਦੋਂ ਕੋਈ ਗੱਲ ਛੇੜਦੇ ਹੁੰਦੇ ਹੋ, ਨਾਲ ਗੱਲ ਜ਼ਰੂਰ ਦੱਸ ਦਿਆ ਕਰੋ ਕਮੈਂਟ 'ਚ ਕਿ ਕੀ ਗੱਲਬਾਤ ਆ, ਕਾਹਤੋਂ ਕਹਿੰਦੇ ਹੈਗੇ। ਤੇ ਬਾਕੀ ਕੋਈ ਗੱਲ ਨਹੀਂ, ਕਮੈਂਟ ਕਰਦੇ ਰਿਹਾ ਕਰੋ, ਪੁੱਛਦੇ ਦੱਸਦੇ ਰਿਹਾ ਕਰੋ, ਕੋਈ ਗੱਲਬਾਤ ਹੁੰਦੀ ਆ ਤੇ ਨਾਲ ਨਾਲ ਆਪਾਂ ਵੀ ਕਰਦੇ ਰਹਾਂਗੇ। ਤੇ ਪਾਰਟੀ ਨੇ ਉਧਰ ਪੂਰਾ ਜ਼ੋਰ ਦਿੱਤਾ ਹੋਇਆਗਾ। ਹਾਂ, ਤੇ ਪਨੀਰੀ ਪੱਟਣ ਵਾਲੇ ਚਾਰ ਪੰਜ ਜਣੇ ਅੱਡ ਆ ਤੇ ਬਾਕੀ ਉਧਰ ਉਹ ਬੱਲੇ ਲਾਈ ਜਾਂਦੇ ਹੈਗੇ। ਤੇ ਉਹ ਤੜਕੇ ਜਿਹੜੇ ਕੱਲੇ ਦਾ ਕੱਦੂ ਕਰਕੇ ਦਿੱਤਾ ਸੀ, ਉਹਦੇ ਵਿੱਚ ਬਸ ਥੋੜਾ ਜਿਹਾ ਰਹਿੰਦਾ ਉਹਨਾਂ ਕੋਲੇ, ਕਨਾਲ ਅੱਧੀ ਕਨਾਲ, ਕਨਾਲ ਦੇ ਨੇੜੇ ਕੰਮ ਹਾਂ ਖਿੱਚੀ ਬੈਠੇ ਹੈਗੇ। ਤੇ ਆਹ ਕਿੱਲਾ ਉਹਨਾਂ ਵਾਸਤੇ ਤਿਆਰ ਆ ਤੇ ਝੱਗ ਮੇਰੇ ਤੇ ਗੱਗੂ ਵਾਸਤੇ ਤਿਆਰ ਆ। ਹੁਣ ਇਹਨੂੰ ਖਿੱਚ ਖਿੱਚ ਕੇ ਕੱਢਾਂਗੇ। ਤੇ ਝੱਗ ਦਾ ਇੰਤਜ਼ਾਮ ਆ, ਇੱਕ ਵੀਰ ਕਹਿੰਦਾ ਸੀ ਕਿ ਬਾਈ ਯੂਰੀਆ ਦੀ ਸਪਰੇਅ ਕਰ ਦਿਓ ਇਹਦੇ ਤੇ, ਛਿੜਕ ਦਿਓ ਕਿ ਝੱਗ ਬੈਠ ਜੂ। ਕੋਈ ਗੱਲ ਨਹੀਂ, ਬਾਈ ਦਾ ਤਰੀਕਾ ਵੀ ਆਪਾਂ ਅਜਮਾ ਕੇ ਦੇਖ ਲਾਂਗੇ ਅੱਜ, ਤੇ ਨਹੀਂ ਕੋਈ ਹੋਰ ਤਰੀਕਾ ਹੋਇਆ ਬਾਈ ਤੁਸੀਂ ਉਹ ਵੀ ਲਾਜ਼ਮੀ ਦੱਸ ਦਿਓ। ਤੇ ਖੈਰ ਉਹ ਆਉਂਦੇ ਚੋਬਰ ਆਪਣੇ ਉਧਰੋਂ ਨਹਾ ਕੇ, ਭਾਣਜਾ ਆਇਆ ਹੋਇਆ, ਉਹ ਵੀ ਅੱਜ ਖੇਤ ਆ ਗਿਆ ਸੀਗਾ ਤੜਕੇ ਪਾਪਾ ਨਾਲ, ਪਾਪੇ ਨਾਲ। ਤੇ ਇੱਥੇ ਸਿਰਫ ਇੱਥੇ ਨਹਾਉਣ ਦਾ ਮਾਰੀ ਕਿ ਕਦੇ ਬੋਰ ਥੱਲੇ ਨਹਾ ਲੂੰ, ਕਦੇ ਮੋਟਰ ਥੱਲੇ ਨਹਾ ਲੂੰਗਾ। ਤੇ ਇੱਕ ਦੋ ਵੀਰ, ਇੱਕ ਬਈ ਕਹਿੰਦਾ ਸੀ ਬਾਈ ਹੁਣ ਤਾਂ ਹਰੇਕ ਦੇ ਘਰ ਘਰ ਮੋਟਰਾਂ ਆ ਗਏ, ਬਾਈ ਤੁਹਾਡੇ ਮੋਟਰਾਂ ਕਿਉਂ ਨਹੀਂ? ਆਪਣੇ ਦੋ ਮੋਟਰਾਂ ਬਾਈ, ਉਧਰਲਾ ਖੇਤ ਠੇਕੇ ਦੇ ਦਿੰਦੇ ਸੀ, ਉਧਰ ਬੋਰ ਨਵਾਂ ਲਾਇਆ ਹੈਗਾ ਕੁਸਲੀ ਵਾਲਿਆ ਵਾਹਣ ਵੱਜਦਾ ਕਹਿ ਦਿੰਦੇ ਹਾਂ ਅਸੀਂ। ਮਾਨਸਾ ਜ਼ਿਲ੍ਹੇ ਦਾ ਪਿੰਡ ਆ ਕੁਸਲਾ, ਨਾਲ ਸਾਡਾ ਜੇ ਪਿੰਡ ਸੂਰਤੀ ਹੈਗਾ ਸਰਸੇ ਜ਼ਿਲ੍ਹੇ ਦਾ। ਤੇ ਨਿਆਈ ਚ ਬੋਰ ਹੈ ਨਹੀਂ ਤੇ ਉੱਥੇ ਹੁਣ ਲਾਇਆ ਹੈਗਾ। ਤੇ ਸੋਲਰਾਂ ਭਰੀਆਂ ਨਹੀਂਗੀਆਂ, ਸੋਲਰਾਂ ਲਾ ਦਿਆਂਗੇ, ਸੋਲਰ ਆਪਣਾ ਸੋਹਣਾ ਸਰਜੂ, ਪਾਣੀ ਉੱਤੇ ਹੀ ਹੈਗਾ ਤਾਂ ਕਰਕੇ। ਪਾਣੀ ਦਾ ਚੋਆ ਸਿਆਲ 'ਚ ਹੁੰਦਾਗਾ 11-12 ਫੁੱਟ ਤੇ ਗਰਮੀਆਂ 'ਚ ਹੁੰਦਾਗਾ ਪਾਣੀ ਦਾ ਚੋਆ ਆਪਣੇ 16-17 ਫੁੱਟ, ਇੱਥੇ ਹੀ ਰਹਿੰਦਾ ਬਾਈ। ਇੱਕ ਬਾਈ ਪੁੱਛਦਾ ਜੀ ਪਹਿਲਾਂ ਚੋਆ ਕਿੱਥੇ ਸੀਗਾ ਪਾਣੀ ਦਾ, ਵੀ ਉੱਤੇ ਹੋਊਗਾ। ਨਾ ਨਾ ਬਾਈ, ਇੱਥੇ ਹੀ ਆ ਜਦੋਂ ਦੀ ਬਾਈ ਸਾਡੀ ਸੁਰਤ ਸੰਭਲੀ ਆ, ਇੱਥੇ ਹੀ ਚੋਆ ਸਾਡਾ ਹਾਂ ਚੱਲਦਾ ਆਉਂਦਾ। ਹਾਂ, ਆ ਰਿਹਾ ਨਜ਼ਾਰਾ ਖੇਤ ਆ ਕੇ। ਹੈਂ, ਚੱਲੀਏ ਘਰੇ, ਮੈਂ ਚਾਹ ਲੈਣ ਜਾਣਾ।
ਆ ਜਾ ਯਾਰ, ਆ ਜੀ ਚਾਹ ਨਾਲ
ਇੱਥੇ ਕੀ ਹੈਗਾ? ਇੱਥੇ ਆ ਲਿਟੀ ਜਾਏਗਾ ਖਾਲਾਂ 'ਚ।
ਚਾਹ ਲੈ ਨਾਲ ਚਾਹ ਵਗ ਜਾਣਾ ਪੜਿਆ ਕਰਕੇ ਉੱਪਰ ਲਈ ਓਏ।
ਠੀਕ ਹੈ, 3:15 ਵਜੇ ਦਾ ਟਾਈਮ ਹੋ ਗਿਆ। ਹਾਂ, ਲਾਈਟ ਚੱਲੀ ਜਾਂਦੀ ਹੈ, 4 ਵਜੇ ਤੱਕ ਚੱਲੂਗੀ। 8 ਵਜੇ ਆਈ ਸੀ, 8 ਘੰਟੇ ਲਾਈਟ ਦਿੰਦੇ ਆ ਇੱਧਰ ਸਾਨੂੰ। ਤੇ ਸੋਹਣਾ ਚੱਲ ਸਰ ਗਿਆ ਇੱਧਰ, 2 ਕਿੱਲੇ ਇੱਧਰ ਭਰ ਲਏ, ਕੁਛ ਇੱਧਰ ਕੱਲ੍ਹ ਵਾਲੇ ਲੱਗਿਆਂ 'ਚ ਫੇਰ ਛੱਡ ਲਿਆ ਤੇ ਕੁਛ ਆਹ ਜੱਕਾ ਚਲਾ ਲਿਆ ਸੀ ਆਪਣਾ ਨਾਲ। ਤੇ ਕਈ ਵੀਰ ਬਾਈ ਪੁੱਛਦੇ ਹੁੰਦੇ ਆ ਕਿ ਆਸ਼ਾ ਕਿੰਨਾ ਕੁ ਤੇਲ ਖਾ ਜਾਂਦਾ ਇਹ, ਤੇ ਜਾਂ ਆਹ ਗੇੜੀ ਲਾਈ ਆ ਇਹਦੇ ਤੇ ਕਿੰਨਾ ਕੁ ਤੇਲ ਖਾਂਦਾ। ਇਹਦੇ ਤੇ ਖਾਂਦਾ ਬਾਈ 1 ਲੀਟਰ, ਜੇ ਤੁਸੀਂ ਬੱਤ ਸਿਰ ਰੇਸ ਰੱਖਦੇ ਹੋ, ਜੇ ਰੇਸ ਜ਼ਿਆਦਾ ਰੱਖਦੇ ਹੋ 1.25 ਲੀਟਰ। ਤੇ ਉਧਰ ਅਸੀਂ ਫੀਟਰ ਰੱਖਿਆ ਹੋਇਆ, ਮੋਨੋਬਲਾਕ ਮੋਟਰ ਤੇ ਪਟਾ ਚੜਾ ਦਿੰਨੇ ਆ, ਜਿਹੜੀ ਆਹ ਵਾਲੀ ਚੱਲੀ ਜਾਂਦੀ ਆ।
ਇਹਦੇ ਤੇ 1.25 ਲੀਟਰ ਖਾਂਦਾ ਉਹ ਪੀਟਰ। ਤੇ ਜੇ ਆਪਾਂ ਜਨਰੇਟਰ ਲਾਈਏ ਤਾਂ ਉਹ 3 ਤੋਂ 4 ਲੀਟਰ ਘੰਟੇ ਦਾ ਖਾ ਜਾਂਦਾ ਗਾ, ਤੇ ਇੱਥੇ ਸਾਨੂੰ ਲੀਟਰ 1.25 ਲੀਟਰ ਨਾਲ ਸਰੀ ਜਾਂਦਾ। ਹਾਂ, ਸਾਡੇ ਪਾਣੀ ਉੱਤੇ ਉੱਤੇ ਨੇ, ਤਾਂ ਕਰਕੇ 16-17 ਫੁੱਟ ਤੇ ਚੋਏ ਨੇ, 10 ਕੁ ਫੁੱਟ ਟੋਏ ਨੇ, ਤੇ 10 ਤੋਂ ਵੱਧ ਸਾਡੇ ਇਹ ਮੋਟਰ ਨਹੀਂ ਗੀ ਕੋਈ। ਹਾਂ, ਲੋਟਾ 90 95, ਹਾਂ, 100 ਤੋਂ ਵੱਧ ਬੋਰ ਕਰਨ ਦੀ ਲੋੜ ਨਹੀਂ ਪੈਂਦੀ ਸਾਨੂੰ। ਇੱਥੋਂ ਤੱਕ ਸਾਨੂੰ ਸੋਹਣਾ ਪਾਣੀ ਮਿਲ ਜਾਂਦਾ 4 ਇੰਚੀ ਵਧੀਆ ਪ੍ਰੈਸ਼ਰ ਦਾ। ਤੇ ਆਸ਼ਾ ਜਿੰਦਾਬਾਦ। ਸਾਡੇ ਭਾਰੀ ਤਾਂ ਸਾਡੀ ਧਰਤੀ ਸਵਰਗ ਆ। ਓ ਵਾਹਿਗੁਰੂ। ਤੇ ਇੱਕ ਗੱਲ ਹੋਰ ਚੇਤੇ ਆ ਗਈ। ਇੱਕ ਵੀਰ ਬਾਈ ਤੁਹਾਡੇ ਪਾਣੀ ਬੋਰਾਂ ਦੇ ਕਹਿੰਦੇ ਪੀਣ ਯੋਗ ਨਹੀਂ, ਮਤਲਬ ਪੁੱਛਦੇ ਹੋਣੇ ਆ ਸ਼ਾਇਦ ਉਹ, ਕਿ ਇਹੋ ਜਿਹੀ ਗੱਲ ਨਹੀਂ ਬਾਈ ਕਿ ਪੀਣ ਯੋਗ ਨਹੀਂ। ਹਾਂ, ਬਹੁਤ ਵਾਰੀ ਗੱਲ ਦੱਸੀ ਆ ਪਹਿਲਾਂ ਵੀ ਇਹ ਕਿ ਸਾਡੇ ਲੋਕਾਂ ਨੂੰ ਸੁਭਾਅ ਨਹਿਰੀ ਪਾਣੀ ਪੀਣ ਦਾ ਪਹਿਲਾਂ ਸ਼ੁਰੂ ਤੋਂ, ਨਹਿਰ ਸੂਆ ਪਿੰਡ ਵਿੱਚ ਦੀ ਲੰਘਦਾ, ਹਾਂ, ਵਾਟਰ ਬਾਕਸ ਵਾਲਾ ਪਾਣੀ ਪੀਂਦੇ ਆ, ਨਹਿਰਾਂ ਸੂਏ ਦਾ ਪੀਂਦੇ ਹੈਗੇ, ਤੇ ਇਹ ਸੁਭਾਅ ਬਹੁਤ ਘੱਟ ਹੈਗਾ। ਕਿਤੇ ਵੀ ਆ ਬਈ, ਜਿੱਥੇ ਕਹਿੰਦੇ ਹੋ ਜਮਾ ਇੱਕ ਨੰਬਰ ਪਾਣੀ ਆ, ਉੱਥੋਂ ਵੀ ਪੀ ਪੀ ਦੇਖਿਆ ਗਾ। ਮਤਲਬ ਆਪਦਾ ਸਰੀਰ ਮੰਨਦਾ ਹੀ ਨਹੀਂ ਉਹ ਚੀਜ਼ ਨੂੰ ਕਿ ਕਿੱਥੇ ਤਾਂ ਬਈ ਆਹ ਪਹਾੜਾਂ ਚੋਂ ਆਉਂਦਾ ਹੋਇਆ ਹਨਾ ਪਿਓਰ ਮਿਨਰਲ, ਤੇ ਕਿੱਥੇ ਆਪਾਂ ਧਰਤੀ ਚੋਂ ਇਹ ਕੱਢਿਆ ਹੋਇਆ। ਤੇ ਜਿਹੜੇ ਨਲਕੇ ਨਹਿਰਾਂ ਸੂਏ ਦੇ ਜਮਾਂ ਉੱਤੇ ਲੱਗੇ ਹੋਏ ਜੜ 'ਚ ਜਾਂ ਉਹ ਬੋਰ ਲੱਗੇ ਹੋਏ ਆ, ਉਹਨਾਂ ਦਾ ਪਾਣੀ ਹਜੇ ਫਰਕ ਆ, ਉਹ ਫਿਰ ਵੀ ਐਂ ਲੱਗਦਾ ਹੁੰਦਾ ਕਿ ਠੀਕ ਆ, ਕਿਉਂਕਿ ਉਹ ਨਹਿਰਾਂ ਸੂਏ ਤੋਂ ਰਸਦਾ ਰਹਿੰਦਾ। ਇਹੋ ਜਿਹੀ ਗੱਲਬਾਤ ਆ ਤਾਂ ਅਸੀਂ ਕੈਂਪਰ ਭਰ ਕੇ ਪਾਣੀ ਦੇ ਆਪਦੇ ਘਰੋਂ ਲੈ ਆਉਂਦੇ ਹੁੰਦੇ ਹੈਗੇ ਤੇ ਉਹੀ ਪਾਣੀ ਅਸੀਂ ਪੀਂਦੇ ਹਾਂ। ਤੇ ਜੇ ਕਦੇ ਨਹੀਂ ਵੀ ਲਿਆਂਦੇ ਜਾਂਦੇ, ਇਹੋ ਜਿਹੀ ਗੱਲ ਨਹੀਂ ਜੀ, ਆਪਦਾ ਆੜੇ ਥੋੜੇ ਲਾ ਵੀ ਲੈਂਦੇ ਹਾਂ ਡੰਗ। ਤੇ ਅੱਜ ਇੱਕ ਢੋਲਾ ਲਿਆਂਦਾ ਸੀ ਪਾਣੀ ਦਾ, ਇਹਨਾਂ ਨੂੰ ਦੇ ਦਿੱਤਾ ਸੀ ਤੜਕੇ ਦਾ, ਬਸ ਆ ਤਾਂ ਬੋਰ ਤੇ ਪੀ ਜਾਂਦੇ ਸੀ। ਹੁਣ ਮੈਂ ਘਰੋਂ ਚਾਹ ਲੈ ਕੇ ਆਇਆ ਸੀਗਾ, ਆਉਂਦਾ ਹੋਇਆ ਦੋ ਕੈਂਪਰ ਭਰੀ ਆਇਆ। ਹਾਂ, ਖੈਰ ਇੱਧਰ ਹਾਂ ਲਾ ਗਿਆ ਝੋਨਾ ਤੇ ਰਿਫਟ ਪਲੱਸ ਹਾਂ ਪਾਉਣੀ ਹੈਗੀ। ਤੇ ਇੱਕ ਹੋਰ ਗੱਲ, ਹਾਂ, ਇੱਕ ਬਾਈ ਕਹਿੰਦਾ ਸੀਗਾ ਕਿ ਝੱਗ ਦਾ ਇਲਾਜ ਹੈਗਾ ਗਾ, ਕਹਿੰਦੇ ਯੂਰੀਆ ਛਿੜਕ ਦਿਓ ਢੋਲੀ 'ਚ ਪਾ ਕੇ ਕਿ ਝੱਗ ਬੈਠ ਜਾਊਗੀ। ਯੂਰੀਆ ਹੀ ਪਈ ਸੀ ਕਿ ਢੋਲੀ ਪਈ ਸੀ, ਮੈਂ ਗੱਗੂ ਨੂੰ ਦੱਸਤਾ, ਮੈਂ ਕਮੈਂਟ ਆਇਆ ਸੀਗਾ ਤੇ ਉਹ ਗੱਗੂ ਤੇ ਹੈਪੀ ਉੱਥੇ ਅਜਮਾ ਕੇ ਦੇਖੀ ਜਾਂਦੇ ਸੀ, ਉਹ ਕਹਿੰਦੇ ਇਹ ਸਕੀਮ ਕਾਰਗਰ ਨਹੀਂ ਹੈਗੀ। ਤੇ ਬਾਕੀ ਹੋ ਸਕਦਾ ਕੋਈ ਤਰੀਕਾ ਛਿੜਕਣ ਦਾ ਕੋਈ ਵੱਖਰਾ ਹੋਵੇ, ਲਾਜ਼ਮੀ ਦੱਸਿਓ ਝੱਗ ਦਾ ਕੋਈ ਹੋਰ ਹੱਲ ਹੈ।
7:55 ਮਿੰਟਾਂ ਦਾ ਟਾਈਮ ਹੋ ਗਿਆ ਤੇ ਹਰਾ ਚਾਰਾ ਲੱਦ ਕੇ 10 ਰਵਾਨਾ ਹੋ ਗਿਆ ਘਰਾਂ ਨੂੰ। ਪੂਰੇ ਕਿੰਨੇ ਘੰਟੇ ਬਣਨਗੇ ਬਾਅਦ ਲਾ ਲਓ ਹਿਸਾਬ। ਰਾਤ 1 ਵਜੇ ਆਏ ਸੀਗੇ ਤੇ ਹੁਣ 8 ਵਜੇ ਘਰ ਨੂੰ ਹੁਣ ਚੱਲੇ ਆ। ਸਮਾਂ ਰਾਤ ਦੇ 10 ਵੱਜ ਚੁੱਕੇ ਨੇ ਤੇ ਹਨੇਰੀ ਵਾਲਾ ਮਾਹੌਲ ਜਿਹਾ ਬਣ ਗਿਆ। ਹਵਾ ਠੰਡੀ ਵੀ ਆ। ਹਾਂ, ਰਲਮੀ ਮਿਲਮੀ ਜਾਈਦੀ ਆ, ਠੰਡੀ ਤੱਤੀ ਜੀ, ਪਰ ਰੇਤੇ ਵਾਲਾ ਸਿਸਟਮ ਜਿਹਾ। ਤੇ ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਮਾਤਾ ਵੀ ਆ ਗਈ ਹਾਜ਼ਰੀ ਲਵਾਉਣ।
ਉਹ ਤਾਂ ਗਿਆ ਘੁੰਬਰ ਘੇਰ ਕੇ ਆਊਗਾ ਵੀ।
ਹਾਂ, ਦੇਖੋ ਮੰਮੀ।
ਇਹ ਵਾਲਾ ਗਿਆ ਹੈਗਾ।
ਹਾਂ, ਤੇ ਇਹ ਮੰਮੀ, ਮੈਂ ਤਾਂ ਐਂ ਸੌਂ ਗਏ।
ਜਮਾਂ ਆਏਗਾ ਵੀ ਮੀਂਹ ਆਊਗਾ। ਨਾ, ਮੈਂ ਤਾਂ ਜਾਗਦੀ ਪਈ ਹਾਂ, ਹਨੇਰੀ ਆ ਗਈ ਸੀ ਖਾਸੀ ਤੇ ਮੈਂ ਆਖਿਆ ਕੂਲਰ ਦੀ ਹਵਾ, ਮੈਂ ਕੂਲਰ ਦੀ ਅਮਰੂਦਾ ਕੰਨ ਝਾਕੀ ਤੇ ਪੂਰੀ ਆਈ ਜਾਂਦੀ ਸੀ।
ਹਵਾ ਆ ਗਈ ਸੀਗੀ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ, ਤੇ ਲਾਇਕ ਸ਼ੇਅਰ ਕਮੈਂਟ ਨਾ ਕਰਨਾ ਭੁੱਲਿਆ ਕਰੋ ਜਰੂਰ, ਪਹਿਲੀਆਂ ਚ ਕਰਦੇ ਕਰੋ। ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜਰੂਰ ਕਰਿਆ ਕਰੋ। ਬਾਏ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ, ਵੱਡੀਆਂ ਉਮਰਾਂ ਬਖਸ਼ੇ, ਵੱਡੀਆਂ ਉਮਰਾਂ ਬਖਸ਼ੇ ਪਰਮਾਤਮਾ ਤੁਹਾਨੂੰ।
ਠੀਕ ਆ ਮਾਤਾ ਜੀ, ਧੰਨਵਾਦ ਤੁਹਾਡਾ ਵੀ ਤੇ ਮਿਹਰਬਾਨੀ, ਮਿਹਰਬਾਨੀ ਸਾਰੇ ਵੀਰਾਂ ਭੈਣਾਂ ਦੀ। ਹਾਂ, 10 ਵੱਜ ਕੇ 5-7 ਕੁ ਮਿੰਟ ਹੋ ਚੁੱਕੇ ਨੇਗੇ ਤੇ ਫਿਲਹਾਲ ਨਹਾਉਂਦੇ ਹਾਂ, ਧੋਂਦੇ ਹਾਂ, ਛਾਪੜਦੇ ਹਾਂ। ਸਵੇਰੇ ਮਿਲਦੇ ਹਾਂ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਤੇ ਧੰਨਵਾਦ, ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ subscribe ਕਰਦੇ ਰਹੋ। ਸਤਿ ਸ਼੍ਰੀ ਅਕਾਲ ਜੀ।